ਦੋਸਤੋ, ਸਵਾਲ ਨੰਬਰ 1, ਕਿਸ ਦੇਸ਼ ਵਿੱਚ ਹਰਾ ਸੂਰਜ ਦਿਖਾਈ ਦਿੰਦਾ ਹੈ? ਤੁਹਾਡੇ ਆਪਸ਼ਨ ਹਨ ਜਾਪਾਨ, ਨਾਰਵੇ, ਆਸਟ੍ਰੇਲੀਆ ਅਤੇ ਚੀਨ। ਇਸ ਦਾ ਸਹੀ ਜਵਾਬ ਹੈ ਨਾਰਵੇ। ਸਵਾਲ ਨੰਬਰ 2, ਕਿਹੜੀ ਸਬਜ਼ੀ ਖਾਣ ਨਾਲ ਖੂਨ ਸਾਫ਼ ਹੁੰਦਾ ਹੈ? ਤੁਹਾਡੇ ਆਪਸ਼ਨ ਹਨ ਕੱਦੂ ਦੀ, ਭਿੰਡੀ ਦੀ, ਪਾਲਕ ਦੀ ਅਤੇ ਪਪੀਤੇ ਦੀ। ਇਸ ਦਾ ਸਹੀ ਜਵਾਬ ਹੈ ਪਪੀਤੇ ਦੀ। ਸਵਾਲ ਨੰਬਰ 3, ਮਨੁੱਖ ਦੇ ਖੂਨ ਵਿੱਚ ਕਿਹੜਾ ਧਾਤੂ ਪਾਇਆ ਜਾਂਦਾ ਹੈ? ਤੁਹਾਡੇ ਆਪਸ਼ਨ ਹਨ ਸੋਨਾ, ਤਾਂਬਾ, ਲੋਹਾ ਅਤੇ ਚਾਂਦੀ। ਇਸ ਦਾ ਸਹੀ ਜਵਾਬ ਹੈ ਲੋਹਾ। ਸਵਾਲ ਨੰਬਰ 4, ਮਨੁੱਖ ਨੇ ਸਭ ਤੋਂ ਪਹਿਲਾਂ ਕਿਸ ਜਾਨਵਰ ਦਾ ਦੁੱਧ ਪੀਤਾ ਸੀ? ਤੁਹਾਡੇ ਆਪਸ਼ਨ ਹਨ ਭੇਡ, ਮੱਝ, ਹਥਨੀ ਅਤੇ ਬੱਕਰੀ। ਇਸ ਦਾ ਸਹੀ ਜਵਾਬ ਹੈ ਭੇਡ। ਸਵਾਲ ਨੰਬਰ 5, ਕਿਸ ਦੀ ਕਾਰ ਤੇ ਨੰਬਰ ਪਲੇਟ ਨਹੀਂ ਹੁੰਦੀ ਹੈ? ਤੁਹਾਡੇ ਆਪਸ਼ਨ ਹਨ ਮੁੱਖ ਮੰਤਰੀ, ਗ੍ਰਹਿ ਮੰਤਰੀ, ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ। ਇਸ ਦਾ ਸਹੀ ਜਵਾਬ ਹੈ ਰਾਸ਼ਟਰਪਤੀ। ਸਵਾਲ ਨੰਬਰ 6, Lipstic ਵਿੱਚ ਕਿਸ ਜਾਨਵਰ ਦਾ ਖੂਨ ਮਿਲਾਇਆ ਜਾਂਦਾ ਹੈ? ਤੁਹਾਡੇ ਆਪਸ਼ਨ ਹਨ ਕੁੱਤਾ, ਹਾਥੀ, ਸੂਰ ਅਤੇ ਮੱਝ। ਇਸ ਦਾ ਸਹੀ ਜਵਾਬ ਹੈ ਸੂਰ। ਸਵਾਲ ਨੰਬਰ 7, ਕਿਸ ਜਾਨਵਰ ਦਾ ਖੂਨ ਚਿੱਟਾ ਹੁੰਦਾ ਹੈ? ਤੁਹਾਡੇ ਆਪਸ਼ਨ ਹਨ ਡੱਡੂ, ਤਿਲਚਟਾ, ਸੱਪ ਅਤੇ ਮਗਰਮੱਛ। ਇਸ ਦਾ ਸਹੀ ਜਵਾਬ ਹੈ ਤਿਲਚਟਾ। ਸਵਾਲ ਨੰਬਰ 8, ਭਗਵਾਨ ਗਣੇਸ਼ ਦੀ ਫੋਟੋ ਕਿਸ ਦੇਸ਼ ਦੇ ਨੋਟਾਂ ਉੱਪਰ ਛਪਦੀ ਹੈ? ਤੁਹਾਡੇ ਆਪਸ਼ਨ ਹਨ ਇੰਡੋਨੇਸ਼ੀਆ, ਰੂਸ, ਚੀਨ ਅਤੇ ਨੇਪਾਲ। ਇਸ ਦਾ ਸਹੀ ਜਵਾਬ ਹੈ ਇੰਡੋਨੇਸ਼ੀਆ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਵਾਲ ਨੰਬਰ 9, ਕਿਸ ਰੰਗ ਨੂੰ ਸ਼ਾਂਤੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ? ਤੁਹਾਡੇ ਆਪਸ਼ਨ ਹਨ ਨੀਲਾ ਰੰਗ, ਪੀਲਾ ਰੰਗ, ਹਰਾ ਰੰਗ ਅਤੇ ਸਫੇਦ ਰੰਗ। ਇਸ ਦਾ ਸਹੀ ਜਵਾਬ ਹੈ ਸਫੇਦ ਰੰਗ। ਸਵਾਲ ਨੰਬਰ 10, ਕਿਸ ਫਲ ਵਿੱਚ ਸਾਰੇ ਵਿਟਾਮਿਨ ਪਾਏ ਜਾਂਦੇ ਹਨ? ਤੁਹਾਡੇ ਆਪਸ਼ਨ ਹਨ ਸੰਤਰਾ, ਅਨਾਨਾਸ, ਪਪੀਤਾ ਅਤੇ ਅੰਗੂਰ।
ਇਸ ਦਾ ਸਹੀ ਜਵਾਬ ਹੈ ਪਪੀਤਾ। ਸਵਾਲ ਨੰਬਰ 11, ਰੋਜ਼ ਚੌਲ ਖਾਣ ਨਾਲ ਕਿਹੜੀ ਬਿਮਾਰੀ ਹੋ ਸਕਦੀ ਹੈ? ਤੁਹਾਡੇ ਆਪਸ਼ਨ ਹਨ ਥਾਇਰਾਇਡ, ਸ਼ੂਗਰ, ਗਠੀਆ ਅਤੇ ਪੱਥਰੀ। ਇਸ ਦਾ ਸਹੀ ਜਵਾਬ ਹੈ ਸ਼ੂਗਰ। ਸਵਾਲ ਨੰਬਰ 12, ਮੱਕੜੀ ਬਿਨਾਂ ਖਾਧੇ ਪੀਤੇ ਕਿੰਨੇ ਸਾਲ ਤੱਕ ਜਿਉਂਦੀ ਰਹਿ ਸਕਦੀ ਹੈ? ਤੁਹਾਡੇ ਆਪਸ਼ਨ ਹਨ 10 ਸਾਲ, 3 ਸਾਲ, 1 ਸਾਲ ਅਤੇ 8 ਸਾਲ। ਇਸ ਦਾ ਸਹੀ ਜਵਾਬ ਹੈ 10 ਸਾਲ। ਸਵਾਲ ਨੰਬਰ 13, ਕਿਸ ਜੀਵ ਦਾ ਦਿਮਾਗ ਉਸਦੇ ਸਰੀਰ ਤੋਂ ਵੱਡਾ ਹੁੰਦਾ ਹੈ? ਤੁਹਾਡੇ ਆਪਸ਼ਨ ਹਨ ਮੱਛੀ ਦਾ, ਮਗਰਮੱਛ ਦਾ, ਕੀੜੀ ਦਾ ਅਤੇ ਕਿਰਲੀ ਦਾ। ਇਸ ਦਾ ਸਹੀ ਜਵਾਬ ਹੈ ਕੀੜੀ ਦਾ। ਸਵਾਲ ਨੰਬਰ 14, ਕਿਸ ਦੇਸ਼ ਵਿੱਚ ਚੱਪਲ ਪਾ ਕੇ ਗੱਡੀ ਚਲਾਉਣ ਤੇ ਸਜ਼ਾ ਦਿੱਤੀ ਜਾਂਦੀ ਹੈ? ਤੁਹਾਡੇ ਆਪਸ਼ਨ ਹਨ ਜਰਮਨ, ਚੀਨ, ਅਮਰੀਕਾ ਅਤੇ ਸਾਊਦੀ ਅਰਬ। ਇਸ ਦਾ ਸਹੀ ਜਵਾਬ ਹੈ ਸਾਊਦੀ ਅਰਬ। ਸਵਾਲ ਨੰਬਰ 15, ਚਾਰ ਮੀਨਾਰ ਕਿੱਥੇ ਸਥਿਤ ਹੈ? ਤੁਹਾਡੇ ਆਪਸ਼ਨ ਹਨ ਅਜਮੇਰ, ਹੈਦਰਾਬਾਦ, ਲਖਨਊ ਅਤੇ ਦਿੱਲੀ। ਇਸ ਦਾ ਸਹੀ ਜਵਾਬ ਹੈ ਹੈਦਰਾਬਾਦ। ਸਵਾਲ ਨੰਬਰ 16, ਚੰਦ ਦੀ ਰੋਸ਼ਨੀ ਨੂੰ ਧਰਤੀ ਉੱਤੇ ਪਹੁੰਚਣ ਵਿੱਚ ਕਿੰਨਾ ਸਮਾਂ ਲੱਗਦਾ ਹੈ? ਤੁਹਾਡੇ ਆਪਸ਼ਨ ਹਨ 1.3 ਸੈਕਿੰਡ, 4 ਸੈਕਿੰਡ, 4.5 ਸੈਕਿੰਡ ਅਤੇ 1 ਸੈਕਿੰਡ। ਇਸ ਦਾ ਸਹੀ ਜਵਾਬ ਹੈ 1.3 ਸੈਕਿੰਡ। ਦੋਸਤੋ, ਜੇਕਰ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਵਾਲ ਨੰਬਰ 17, ਭਾਰਤ ਦਾ ਰਾਸ਼ਟਰੀ ਖਾਣਾ ਕਿਹੜਾ ਹੈ? ਤੁਹਾਡੇ ਆਪਸ਼ਨ ਹਨ ਚੌਲ, ਰੋਟੀ, ਸਾਗ ਅਤੇ ਖਿਚੜੀ। ਇਸ ਦਾ ਸਹੀ ਜਵਾਬ ਹੈ ਖਿਚੜੀ। ਸਵਾਲ ਨੰਬਰ 18, ਪਾਪੜ ਵੇਲਣਾ ਮੁਹਾਵਰੇ ਦਾ ਕੀ ਅਰਥ ਹੈ? ਤੁਹਾਡੇ ਆਪਸ਼ਨ ਹਨ ਰੋਟੀ ਪਕਾਉਣਾ, ਮਿਹਨਤ ਕਰਨਾ, ਹੈਰਾਨ ਕਰਨਾ, ਭੱਜ ਜਾਣਾ। ਇਸ ਦਾ ਸਹੀ ਜਵਾਬ ਹੈ ਮਿਹਨਤ ਕਰਨਾ। ਸਵਾਲ ਨੰਬਰ 19, ਵੀਵੋ ਕਿਸ ਦੇਸ਼ ਦੀ ਕੰਪਨੀ ਹੈ? ਤੁਹਾਡੇ ਆਪਸ਼ਨ ਹਨ ਚੀਨ, ਜਾਪਾਨ, ਭਾਰਤ ਅਤੇ ਇੰਗਲੈਂਡ। ਇਸ ਦਾ ਸਹੀ ਜਵਾਬ ਹੈ ਚੀਨ। ਸਵਾਲ ਨੰਬਰ 20, ਭਾਰਤ ਵਿੱਚ ਕਿੰਨੇ ਲੋਕ WhatsApp use ਕਰਦੇ ਹਨ? ਤੁਹਾਡੇ ਆਪਸ਼ਨ ਹਨ 20 ਕਰੋੜ, 55 ਕਰੋੜ, 40 ਕਰੋੜ ਅਤੇ 39 ਕਰੋੜ।
ਇਸ ਦਾ ਸਹੀ ਜਵਾਬ ਹੈ
39 ਕਰੋੜ। ਸਵਾਲ ਨੰਬਰ 21, ਪੰਛੀਆਂ ਦਾ ਰਾਜਾ ਕਿਸ ਨੂੰ ਕਿਹਾ ਜਾਂਦਾ ਹੈ?
ਤੁਹਾਡੇ ਆਪਸ਼ਨ ਹਨ
ਮੋਰ ਨੂੰ, ਬਾਜ ਨੂੰ, ਕੋਇਲ ਨੂੰ ਅਤੇ ਕਾਂ ਨੂੰ।
ਇਸ ਦਾ ਸਹੀ ਜਵਾਬ ਹੈ
ਬਾਜ ਨੂੰ। ਸਵਾਲ ਨੰਬਰ 22, ਕਿਸ ਦਰਖਤ ਦੇ ਥੱਲੇ ਸੌਣ ਨਾਲ ਇਨਸਾਨ ਮਰ ਸਕਦਾ ਹੈ?
ਤੁਹਾਡੇ ਆਪਸ਼ਨ ਹਨ
ਅੰਬ, ਸਫੈਦਾ, ਕਿੱਕਰ ਅਤੇ ਨਿੰਮ।
ਇਸ ਦਾ ਸਹੀ ਜਵਾਬ ਹੈ
ਨਿੰਮ। ਸਵਾਲ ਨੰਬਰ 23, ਕਿਸ ਦੇਸ਼ ਵਿੱਚ ਪਲਾਸਟਿਕ ਦੇ ਨੋਟ ਚੱਲਦੇ ਹਨ?
ਤੁਹਾਡੇ ਆਪਸ਼ਨ ਹਨ
ਨਿਊਜ਼ੀਲੈਂਡ, ਇੰਗਲੈਂਡ, ਆਸਟ੍ਰੇਲੀਆ ਅਤੇ ਦੁਬਈ।
ਇਸ ਦਾ ਸਹੀ ਜਵਾਬ ਹੈ
ਆਸਟ੍ਰੇਲੀਆ। ਸਵਾਲ ਨੰਬਰ 24, ਗੁਲਾਬਾਂ ਦਾ ਸ਼ਹਿਰ ਕਿਸ ਨੂੰ ਕਿਹਾ ਜਾਂਦਾ ਹੈ?
ਤੁਹਾਡੇ ਆਪਸ਼ਨ ਹਨ
ਲੁਧਿਆਣਾ, ਚੰਡੀਗੜ੍ਹ, ਅੰਮ੍ਰਿਤਸਰ ਅਤੇ ਕਪੂਰਥਲਾ।
ਦੋਸਤੋ, ਇਸ ਸਵਾਲ ਦਾ ਸਹੀ ਜਵਾਬ ਤੁਸੀਂ ਕਮੈਂਟ ਬਾਕਸ ਵਿੱਚ ਦੱਸਣਾ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।